ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਹਾਂ ਸ਼ਿਵਾਨੀ। ਇਸ ਦੁੱਖ ਦੀ ਘੜੀ ਵਿੱਚ ਸਾਡੇ ਨਾਲ ਮੌਜੂਦ ਨੇ Alaap Sikander ਜੀ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ। ਤੁਸੀਂ ਕੀ ਕਹੋਗੇ ਸਰ, ਬਹੁਤ ਹੀ ਵੱਡਾ ਜੋ ਵੀ ਹੋਇਆ ਹੈ ਨਾ ਵੀ ਅ, ਖਾਨ ਸਾਹਿਬ ਦੀ ਮਾਤਾ ਜੀ ਦਾ ਦੇਹਾਂਤ ਹੋ ਗਿਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਕਹਿਣ ਨੂੰ ਬਚਿਆ ਹੀ ਕੁਛ ਨਹੀਂ ਜੀ। ਬੰਦਾ ਕਵੇ ਤਾਂ ਕੀ ਕਵੇ, ਐਸੇ ਸ਼ਬਦ ਕਹਿਣ ਦਾ ਦਿਲ ਨਹੀਂ ਕਰਦਾ ਕਿ ਅੱਜ ਜਾ ਚੁੱਕੇ ਨੇ ਸਾਡੇ ਚੋਂ। ਐਸੀ ਪੋਜ਼ਿਟਿਵ ਰੂਹ ਜਿਨ੍ਹਾਂ ਨੂੰ ਖਾਨ ਸਾਹਿਬ ਦੇ ਨਾਲੋਂ ਉਹਨਾਂ ਦੇ ਦੋਸਤ ਆਪਣੀ ਮਾਵਾਂ ਵਾਂਗੂ ਜ਼ਿਆਦਾ ਪਿਆਰ ਕਰਦੇ ਸੀ, ਉਹ ਉਹਨਾਂ ਨੇ ਅਖੀਰ ਟਾਈਮ ਦੇ ਵਿੱਚ ਉਹਨਾਂ ਦੀ ਸੇਵਾ ਵੀ ਲਈ ਔਰ ਇੰਨਾ ਦੁੱਖ ਭੋਗਿਆ ਖਾਨ ਸਾਹਿਬ ਨੇ ਕਿ ਉਹ ਆਪਣੀ ਮਦਰ ਤੋਂ ਕੋਸੋਂ ਦੂਰ ਬੈਠੇ, ਸੱਤ ਸਮੁੰਦਰ ਪਾਰ ਬੈਠੇ, ਉਹਨਾਂ ਤੋਂ ਸ਼ਾਇਦ ਆਖਰੀ ਵਾਰੀ ਗੱਲ ਵੀ ਨਾ ਹੋ ਪਾਈ ਹੋਵੇ। ਮੁਸ਼ਕਿਲ ਘੜੀ ਸੀ, ਬਿਮਾਰ ਸੀਗੇ, ਪਰ ਮਾਂ-ਬਾਪ ਚਾਹੇ ਜਿੰਨਾ ਮਰਜ਼ੀ ਬਿਮਾਰ ਹੋਵੇ, ਚਾਹੇ ਕੱਟਿਆ ਵੱਢਿਆ ਪਿਆ ਹੋਵੇ, ਸਿਰ ਤੇ ਬੈਠਾ ਹੋਵੇ, ਬਹੁਤ ਹੌਸਲਾ ਹੁੰਦਾ। ਅਸੀਂ ਗਵਾਇਆ ਆਪਣੇ ਫਾਦਰ ਸਾਹਿਬ ਨੂੰ, ਸਾਨੂੰ ਪਤਾ ਕਿ ਪੇਰੈਂਟ ਦਾ ਦੁੱਖ ਕੀ ਹੁੰਦਾ ਜਾਣ ਦਾ, ਕਿਉਂਕਿ ਜਦੋਂ ਕਿਸੇ ਦਾ ਕੋਈ ਜਾਂਦਾ ਹੈ, ਉਹ ਇੱਕ ਵਾਰੀ ਮਰਦਾ ਹੈ, ਪਿੱਛੋਂ ਪਰਿਵਾਰ ਬਾਰ-ਬਾਰ ਮਰਦਾ, ਹਰ ਦਿਨ ਮਰਦਾ। ਸੋ ਇਹ ਹਰ ਦਿਨ ਜਿਹੜਾ ਮਰਨਾ ਹੈ, ਬਸ ਮੇਰੀ ਇਹੀ ਦੁਆ ਹੈ ਅੱਲਾਹ ਤਾਲਾ ਦੀ ਬਾਰਗਾਹ ਦੇ ਵਿੱਚ, ਉਸ ਪਰਵਰਦੀਗਾਰ ਪਰਮਾਤਮਾ ਸੱਚੇ ਪਾਤਸ਼ਾਹ ਦੀ ਬਾਰਗਾਹ ਦੇ ਵਿੱਚ ਕਿ ਮੇਰੇ ਸੱਚੇ ਪਾਤਸ਼ਾਹ ਇਸ ਦੁੱਖ ਦੇ ਵਿੱਚੋਂ ਲੰਘਣ ਵਾਸਤੇ ਉਹਨਾਂ ਨੂੰ ਸਟਰੈਂਥ ਦਿਓ। ਤੁਸੀਂ ਜੇ ਦੁੱਖ ਦਿੱਤਾ, ਇਹ ਦੁੱਖ ਇਨੇਵਿਟੇਬਲ ਹੈ, ਇਹ ਹੋਣਾ ਹੀ ਸੀਗਾ। ਜੇ ਤੁਸੀਂ ਦੁੱਖ ਦਿੱਤਾ ਤਾਂ ਇਸ ਦੁੱਖ ਚੋਂ ਲੰਘਣ ਲਈ ਸਟਰੈਂਥ ਵੀ ਬਖਸ਼ਿਓ ਔਰ ਸਟਰੈਂਥ ਆਪਣੇ ਹੱਥੀਂ ਬਖਸ਼ਿਓ, ਉਹਨੂੰ ਆਪਣੇ ਰਾਹ ਤੇ ਤੋਰਿਓ, ਇਬਾਦਤ ਕਰਨ, ਉਹਨਾਂ ਦੇ ਵਾਸਤੇ ਦੁਆ ਕਰਨ, ਉਹਨਾਂ ਦਾ ਅੱਗੇ ਰਸਤਾ ਸੁਖਾਲਾ ਹੋਵੇ। ਸਾਨੂੰ ਨਹੀਂ ਪਤਾ ਉਹ ਉਸ ਰਸਤੇ ਦੇ ਵਿੱਚ ਕੀ ਕੀ ਮੁਸ਼ਕਿਲਾਂ ਨੇ, ਕਿਉਂਕਿ ਉਹ ਰਸਤਾ ਇੱਕੋ ਵਾਰੀ ਉਹ ਦੇਖਿਆ ਜਾਂਦਾ, it's a one way road. ਜਦੋਂ ਇੱਥੋਂ ਬੰਦਾ ਜਾਂਦਾ, ਉਸ ਤੋਂ ਬਾਅਦ ਵਾਪਸ ਥੋੜ੍ਹੀ ਆਉਂਦਾ। ਉਹ ਜਦੋਂ ਜਾਂਦਾ ਉਦੋਂ ਹੀ ਰਸਤਾ ਦੇਖਦਾ। ਸੋ ਜਿਉਂਦੇ ਜੀ ਉਹ ਰਸਤਾ ਦੇਖਿਆ ਨਹੀਂ ਜਾ ਸਕਦਾ। ਹਾਂ, ਉਸ ਰਸਤੇ ਲਈ ਦੁਆ ਕੀਤੀ ਜਾ ਸਕਦੀ ਹੈ ਕਿ ਉਹ ਰਸਤਾ ਜਿਹੜਾ ਸੁਖਾਲਾ ਹੋਵੇ, ਜਿਹੜਾ ਸਾਡਾ ਕੋਈ ਆਪਣਾ ਗਿਆ ਉਹਦੇ ਵਾਸਤੇ ਉਹ ਰਸਤਾ ਈਜ਼ੀ ਹੋਵੇ। ਸੋ ਦੁਆ ਕਰਨੀ ਬਹੁਤ ਜ਼ਰੂਰੀ ਹੈ ਜੀ, ਬਿਲਕੁਲ।
ਤੇ ਜਿਵੇਂ ਆਪਾਂ ਦੇਖ ਰਹੇ ਹਾਂ ਲਗਾਤਾਰ ਪੰਜਾਬੀ ਇੰਡਸਟਰੀ 'ਚ ਹਰ ਆਏ ਦਿਨ ਇੱਕ ਦੁਖਦ ਖਬਰ ਸਾਹਮਣੇ ਆਉਂਦੀ ਹੈ। ਪਿੱਛੇ ਜਸਵਿੰਦਰ ਭੱਲਾ ਜੀ ਦੀ ਡੈਥ ਹੋ ਗਈ, ਉਹਦੇ ਬਾਅਦ ਚਰਨਜੀਤ ਅਹੂਜਾ ਜੀ ਦਾ ਵੀ ਦੇਹਾਂਤ ਹੋ ਗਿਆ ਸੀ। ਹੁਣ ਇਹ ਵੀ ਇੱਕ ਬਹੁਤ ਹੀ ਵੱਡਾ you know ਸਦਮਾ ਹੈਗਾ ਪਰਿਵਾਰ ਲਈ, ਪਹਾੜ ਟੁੱਟ ਗਿਆ ਹੈ। ਤੇ ਇਹਦੇ ਬਾਰੇ ਤੁਸੀਂ ਕੀ ਕਹੋਗੇ, ਕਿੱਦਾਂ ਦੇਖਦੇ ਹੋ ਸਰ?
ਦੇਖੋ, ਇਹ ਤਾਂ ਜਿਵੇਂ ਮੈਂ ਅਕਸਰ ਗੱਲ ਕਰਦਾ ਹੀ ਹੁੰਦਾ, ਕਦੇ ਨਾ ਕਦੇ ਇਹ ਸਾਡਾ ਪਰਿਵਾਰ ਹੈ ਜੀ, ਇਹ ਸਾਡੇ ਲਈ ਇੰਡਸਟਰੀ ਨਹੀਂ ਹੈ, ਸਾਡਾ ਪਰਿਵਾਰ ਹੈ। ਜੇ ਮੇਰੇ ਫਾਦਰ ਸਾਹਿਬ ਉਸ ਟਾਈਮ ਅਹੂਜਾ ਸਾਹਿਬ ਦੇ ਚਰਨੀ ਨਾ ਲੱਗਦੇ, ਅਹੂਜਾ ਸਾਹਿਬ ਦੇ ਦਰਬਾਰ 'ਤੇ ਜਾ ਕੇ ਮੱਥਾ ਨਾ ਟੇਕਦੇ, ਉਹਨਾਂ ਤੋਂ ਸਿਖਲਾਈ ਨਾ ਲੈਂਦੇ, ਤਾਂ ਸ਼ਾਇਦ ਅੱਜ ਸਰਦੂਲ ਸਿਕੰਦਰ ਕੀ Alaap Sikander ਵੀ ਤੁਹਾਡੇ ਮੂਹਰੇ ਨਾ ਖੜ੍ਹਾ ਹੁੰਦਾ। ਸੋ ਜਿੱਥੇ ਮੇਰੇ ਫਾਦਰ ਸਾਹਿਬ ਦੀ ਇੰਨੀ ਪੱਕੀ ਯਾਰੀ ਭੱਲਾ ਸਾਹਿਬ ਨਾਲ ਸੀਗੀ, ਜੋ ਇੱਕ ਇਸ਼ਕ ਸੀਗਾ ਉਹਨਾਂ ਦਾ ਆਪਸ ਦੇ ਵਿੱਚ, ਜੋ ਇੱਕ ਸਹੇਲਪਣਾ ਸੀਗਾ ਉਹਨਾਂ ਦਾ ਆਪਸ ਦੇ ਵਿੱਚ, ਜੋ ਰੂਹਾਂ ਦਾ ਇੱਕ ਦੂਸਰੇ ਨਾਲ ਮਜ਼ਾਕ ਵੀ ਪੂਰਾ ਕਰਨਾ, ਇੱਕ ਦੂਸਰੇ ਨਾਲ ਹਾਸਾ ਮਜ਼ਾਕ ਵੀ ਪੂਰਾ, ਔਰ ਦੁੱਖ ਦੁੱਖ ਤਕਲੀਫ ਵੀ ਪੂਰੀ ਸਾਂਝੀ ਸੀ ਇੱਕ ਦੂਸਰੇ ਨਾਲ। ਸੋ ਅੱਜ ਅਚਾਨਕ ਇਹ ਗੱਲ ਹੋ ਜਾਣਾ ਤਾਂ ਸਾਨੂੰ ਹੁਣ ਇੱਦਾਂ ਲੱਗ ਰਿਹਾ ਕਿ ਪਰਮਾਤਮਾ ਸਾਡੇ ਪਰਿਵਾਰ ਨੂੰ ਕਿਸੇ ਦੀ ਬੁਰੀ ਨਜ਼ਰ ਲੱਗ ਗਈ ਹੈ। ਸਾਡੇ ਪਰਿਵਾਰ ਨੂੰ ਕੋਈ ਸ਼ਾਇਦ ਹੱਸਦਾ ਖੇਡਦਾ ਦੇਖ ਕੇ ਜਰ ਨਹੀਂ ਰਿਹਾ। ਜਿੱਥੇ ਵੀ ਹੈ, ਜੋ ਵੀ ਹੈ, ਬਸ ਉਹਨਾਂ ਅੱਗੇ ਬੇਨਤੀ ਹੈ ਵੀ ਤੁਸੀਂ ਸਾਰੇ ਦੁਆ ਹੀ ਕਰਿਆ ਕਰੋ ਸਾਡੇ ਲਈ।
ਅਸੀਂ ਹੱਸਦੇ ਖੇਡਦੇ ਹਾਂ ਤੁਹਾਡੇ ਸਾਰਿਆਂ ਲਈ, ਅਸੀਂ ਹੱਸਦੇ ਖੇਡਦੇ ਹਾਂ ਆਡੀਅੰਸਿਸ ਲਈ, ਸਰੋਤਿਆਂ ਲਈ, ਦਰਸ਼ਕਾਂ ਲਈ, ਵਿਊਅਰਸ ਲਈ। ਤੁਹਾਨੂੰ ਹਾਸੇ ਵੰਡ ਕੇ ਸਾਨੂੰ ਖੁਸ਼ੀ ਮਿਲਦੀ ਹੈ, ਚਾਹੇ ਸਾਡੇ ਘਰ ਦੇ ਵਿੱਚ ਹਨਾ ਰਾਣ ਪਈ ਹੋਵੇ, ਚਾਹੇ ਸਾਡੇ ਘਰ ਦੇ ਵਿੱਚ ਕੁਝ ਵੀ ਕੁਝ ਬੁਰਾ ਹੋਇਆ ਹੋਵੇ, ਅਸੀਂ ਫੇਰ ਵੀ ਤੁਹਾਡੇ ਲਈ ਹੱਸਦੇ ਖੇਡਦੇ ਹਾਂ। ਦੁੱਖ ਤਕਲੀਫ ਸਹਿ ਕੇ ਵੀ ਤੁਹਾਡੇ ਲਈ ਗਾਉਂਦੇ ਹਾਂ, ਐਕਟਿੰਗ ਕਰਦੇ ਹਾਂ। ਸਾਰੇ ਐਕਟਰਸ ਨੇ, ਸਿੰਗਰਸ ਨੇ, ਰਾਈਟਰਸ ਨੇ, ਉਹ ਸਭ ਕੁਝ ਕਰਦੇ ਆ, ਪਰਫਾਰਮਰਸ ਨੇ, ਪਰਫਾਰਮ ਕਰਦੇ ਆ। ਮੇਰੇ ਫਾਦਰ ਸਾਹਿਬ ਨੇ ਆਪਣੇ ਹੱਥੀਂ ਆਪਣੇ ਭੈਣਾਂ ਭਰਾ ਨੂੰ ਤੋਰ ਕੇ ਫਿਰ ਉਹਨਾਂ ਨੂੰ ਕੰਮ ਤੇ ਜਾਣਾ ਪੈਂਦਾ ਸੀ, ਉੱਥੇ ਜਾ ਕੇ ਫਿਰ ਮਿੱਤਰਾਂ ਨੂੰ ਮਾਰ ਕੇ ਤੇਰਾ ਠੁਮਕਾ ਗਾਉਣਾ ਪੈਂਦਾ ਸੀ, ਇੱਕ ਚਰਖਾ ਗਲੀ ਦੇ ਵਿੱਚ ਡਾਹ ਲਿਆ ਗਾਉਣਾ ਪੈਂਦਾ ਸੀ। ਉਹ ਸਾਰੇ ਹਾਸੇ ਮਜ਼ਾਕ ਵਾਲੇ ਜਾਂ ਨੱਚਣ ਗਾਉਣ ਵਾਲੇ ਜਾਂ ਖੁਸ਼ੀ ਵਾਲੇ ਗਾਣੇ ਗਾਉਣੇ ਪੈਂਦੇ ਸੀ। ਪਰ ਇਹ ਸਾਡੇ ਜ਼ਿੰਦਗੀ ਦਾ ਸੱਚ ਹੈ। ਸੋ ਇਹੀ ਕਹਿਣਾ ਵੀ ਦੁਆ ਕਰਿਆ ਕਰੋ ਜੀ ਸਾਰੇ ਜਾਣੇ ਕਿ ਸਾਡੀ ਇਸ ਇੰਡਸਟਰੀ ਨੂੰ, ਸਾਡੇ ਇਸ ਪਰਿਵਾਰ ਨੂੰ ਬੁਰੀਆਂ ਨਜ਼ਰਾਂ ਤੋਂ ਬਚਾਏ ਪਰਮਾਤਮਾ, ਔਰ ਜਿੰਨੀਆਂ ਅਸੀਂ ਦੁੱਖ ਦੀਆਂ ਚੀਜ਼ਾਂ ਭੋਗ ਰਹੇ ਹਾਂ, ਬਹੁਤ ਹੁਣ ਹੱਦ ਹੋ ਗਈ ਹੈ। ਸੋ ਤੁਹਾਡੇ ਸਾਰਿਆਂ ਅੱਗੇ ਫੇਰ ਇਹੀ ਦੁਆ ਹੈ, ਤੁਸੀਂ ਸਾਡੇ ਲਈ ਦੁਆ ਕਰੋ, ਇਮਰਾਨ ਦੇ ਸਾਰੇ ਪਰਿਵਾਰ ਲਈ, ਖਾਨ ਸਾਹਿਬ ਦੇ ਸਾਰੇ ਪਰਿਵਾਰ ਲਈ, ਉਹਨਾਂ ਦੇ ਫਾਦਰ ਸਾਹਿਬ ਲਈ ਦੁਆ ਕਰੋ ਕਿ ਉਹ ਦੁੱਖ ਨੂੰ ਬਰਦਾਸ਼ਤ ਕਰ ਸਕਣ, ਪਰਮਾਤਮਾ ਦੀ ਇਬਾਦਤ ਕਰ ਰਹੇ ਨੇ ਔਰ ਉਸ ਇਬਾਦਤ ਦੇ ਵਿੱਚੋਂ ਹੀ ਉਹਨਾਂ ਨੂੰ ਹੌਸਲਾ ਮਿਲਣਾ, ਤਾਂ ਤੁਸੀਂ ਸਾਰੇ ਉਹਨਾਂ ਲਈ ਇਬਾਦਤ ਕਰੋ।
ਜਿਵੇਂ ਤੁਸੀਂ ਕਹਿ ਰਹੇ ਹੋ ਪਰਿਵਾਰਕ ਰਿਸ਼ਤਾ ਤੁਹਾਡਾ ਹੈਗਾ ਖਾਨ ਸਾਹਿਬ ਨਾਲ, ਤੇ ਕੋਈ ਪੁਰਾਣੀ ਇੱਦਾਂ ਦੀ ਕੋਈ ਯਾਦਗਾਰੀ ਤੁਹਾਡੀ ਹੋਈ ਇਹਨਾਂ ਦੇ ਪਰਿਵਾਰ ਨਾਲ, ਕੋਈ ਸ਼ੇਅਰ ਕਰਨਾ ਚਾਹੋਗੇ, ਸਾਂਝੀ ਕਰਨਾ ਕੁਝ ਵੀ ਤੁਹਾਨੂੰ ਲੱਗਦਾ ਹੋਇਆ?
ਸਾਡੀਆਂ ਇੱਕ ਹੋਵੇ ਤਾਂ ਦੱਸੀਏ ਜੀ, ਕੋਈ ਯਾਦਾਂ ਤਾਂ ਇੰਨੀਆਂ ਨੇ ਕਿ ਬਸ ਮੇਰੇ ਝਿੜਕਾਂ ਵੀ ਪਈਆਂ ਇੱਕ ਦੋ ਵਾਰੀ ਵੀ ਤੂੰ ਆਉਂਦਾ ਨਹੀਂ ਪਿੰਡ। ਮੈਨੂੰ ਅੰਮੀ ਨੇ ਬੜੀ ਵਾਰੀ ਕਿਹਾ ਵੀ ਤੂੰ ਆਉਂਦਾ ਨਹੀਂ ਪਿੰਡ, ਔਰ ਝਿੜਕਾਂ ਵੀ ਪਿਆਰ ਵਾਲੀਆਂ ਵੀ ਦੇਖ ਲੈ ਤੂੰ ਆਇਆ ਨਹੀਂ ਬੇਟਾ ਇੰਨੀ ਦੇਰ ਤੋਂ, ਵੀ ਮੈਂ ਤੂੰ ਵਾਰੋ ਵਾਰੀ ਉੱਥੋਂ ਮੁੜ ਜਾਂਦਾ, ਫਗਵਾੜੇ ਹੋ ਕੇ ਤੂੰ ਚਲ ਜਾਂਦਾ, ਤੂੰ ਮੇਰੇ ਕੋਲ ਕਦੋਂ ਆਏਂਗਾ? ਬੜੀ ਬੜੀ ਵਾਰ ਅਕਸਰ ਅੰਮੀ ਗੱਲ ਵੀ ਕਰਦੇ ਸੀ ਔਰ ਮੇਰੇ ਫਾਦਰ ਸਾਹਿਬ ਦੀ ਬਹੁਤ ਗੱਲ ਕਰਦੇ ਸੀ, ਕਹਿੰਦੇ ਮੈਨੂੰ ਆਪਣੇ ਸਰਦੂਲ ਵੀਰ ਤੇ ਇੰਨਾ ਮਾਣ ਹੈ, ਕਹਿੰਦੇ ਮੈਨੂੰ ਬਹੁਤ ਉੱਤੇ ਪਿਆਰ ਆਉਂਦਾ ਵੀ ਸਾਡਾ ਸਾਡੀ ਕਮਿਊਨਿਟੀ 'ਚ ਉਹਨੇ ਸਾਡਾ ਬੜਾ ਨਾਮ ਕੀਤਾ ਸਭ ਦਾ। ਤੇ ਮੈਂ ਹਮੇਸ਼ਾ ਅੰਮੀ ਨੂੰ ਇਹ ਗੱਲ ਕਹਿੰਦਾ ਸੀ, ਮੈਂ ਕਿਹਾ ਅੰਮੀ ਤੁਹਾਡੇ ਤੁਹਾਡੇ ਬੱਚੇ ਨੇ ਤਾਂ ਬਹੁਤ ਨਾਮ ਕੀਤਾ ਜੀ ਕਮਿਊਨਿਟੀ 'ਚ, ਜਿੱਥੇ ਜਿੱਥੇ ਸ਼ਾਇਦ ਸਾਡੇ ਕਿਤੇ ਆਵਾਜ਼ ਨਹੀਂ ਪਹੁੰਚੀ ਕਿਸੇ you know ਕਿਸੇ ਦੀ ਇੰਡਸਟਰੀ 'ਚੋਂ, ਤਾਂ ਉਹਨਾਂ ਦੀ ਅਗਲੀ ਜਨਰੇਸ਼ਨ ਨੇ ਆਵਾਜ਼ਾਂ ਪਹੁੰਚਾਈਆਂ ਨੇ ਜਾ ਜਾ ਕੇ, ਉਹਨਾਂ ਨੇ ਜਾ ਜਾ ਕੇ ਦੱਸਿਆ ਕਿ ਸੁਰੀਲੀ ਗਾਇਕੀ ਆਹ ਹੁੰਦੀ ਹੈ। ਸੋ ਖਾਨ ਸਾਹਿਬ ਨੇ ਤਾਂ ਮੈਂ ਕਹਿੰਦਾ ਜਿਨ੍ਹਾਂ ਨੂੰ ਸ਼ਾਇਦ ਸੁਰ ਦੀ ਹਲੇ ਸਟਾਰਟਿੰਗ ਸਟਾਰਟਿੰਗ ਹੀ ਸਿੱਖ ਰਹੇ ਹੋਣੇ, ਉਹਨਾਂ ਨੂੰ ਵੀ ਉਹਨਾਂ ਨੇ ਐਕਸਪਰਟ ਬਣਾਤਾ ਸੁਰੀਲੀ ਗਾਇਕੀ ਸੁਣਨ 'ਚ। ਸੋ ਇਹ ਬਲੈਸਿੰਗ ਸੀਗੀ, ਇਹ ਅੰਮੀ ਉਹਨਾਂ ਦੀ ਬਲੈਸਿੰਗ ਸੀਗੀ। ਉਹਨਾਂ ਨੇ ਜਿੰਨੀਆਂ ਦੁਆਵਾਂ ਖਾਨ ਸਾਹਿਬ ਲਈ ਕੀਤੀਆਂ ਨੇ, ਜਿੰਨਾ ਉਹਨਾਂ ਨੇ ਉਹਨਾਂ ਲਈ ਇਬਾਦਤ ਕੀਤੀ ਹੈ, ਸਭ ਮਾਂ ਪਿਓ ਦੀ ਇਬਾਦਤ ਹੀ ਹੁੰਦੀ ਹੈ ਜੀ। ਜਿਵੇਂ ਖਾਨ ਸਾਹਿਬ ਨੇ ਕਿਹਾ ਵੀ ਮਾਂ ਪਿਓ ਦਾ ਕਰਜ਼ਾ ਥੋੜ੍ਹੀ ਦੇ ਸਕਦਾ ਬੰਦਾ, ਜਿੰਨੀ ਮਰਜ਼ੀ ਉਹਨਾਂ ਨੂੰ ਮੋਢਿਆਂ ਤੇ ਚੱਕ ਕੇ ਜਿੰਨਾ ਮਰਜ਼ੀ ਬੰਦਾ ਪਿਲਗ੍ਰਿਮੇਜ ਕਰਾਈ ਜਾਵੇ, ਜਿੰਨਾ ਮਰਜ਼ੀ ਤੀਰਥ ਕਰਾ ਲਵੇ, ਮਾਂ ਜਦੋਂ ਆਪਣੇ ਬੱਚੇ ਨੂੰ ਜਨਮ ਦਿੰਦੀ ਹੈ ਉਹਦੀ ਇੱਕ ਚੀਕ ਦਾ ਵੀ ਸਾਰੀ ਉਮਰ ਕਰਜ਼ਾ ਨਹੀਂ ਦੇ ਸਕਦਾ ਬੱਚਾ। ਸੋ ਇਹ ਬੜੀ ਵੱਡੀ ਗੱਲ ਕਹੀ ਖਾਨ ਸਾਹਿਬ ਨੇ, ਉਹਨਾਂ ਨੂੰ ਪਤਾ ਹੈ ਦਰਦ ਕੀ ਹੈ। ਫਿਰ ਦੁਬਾਰਾ ਉਹੀ ਗੱਲ ਹੈ ਕਿ ਤੁਸੀਂ ਦੁਆ ਕਰੋ ਸਾਰੇ ਔਰ ਉਹਨਾਂ ਦੇ ਨਾਲ ਖੜੋ, ਔਰ ਤੁਸੀਂ ਦੁਆਵਾਂ ਨਾਲ ਹੀ ਉਹਨਾਂ ਦੇ ਨਾਲ ਖੜ ਸਕਦੇ ਹੋ, ਸਭ ਤੋਂ ਵੱਡੀ ਗੱਲ ਇਹ ਹੈ। So pray for them, pray for the entire family. Thank you so much.
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ। ਸੋ ਇਹ ਸੀਗੇ Alaap Sikander ਜੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਭਾਵੁਕ ਮਾਹੌਲ ਹੈ, ਉਸ ਦੇ ਨਾਲ ਨਾਲ ਇੱਥੇ ਹੋਰ ਵੀ ਪੰਜਾਬੀ ਹਸਤੀਆਂ ਵੀ ਪਹੁੰਚੀਆਂ ਹੋਈਆਂ ਨੇ ਔਰ ਆਪਾਂ ਇਹੀ ਕਵਾਂਗੇ ਦੈਨਿਕ ਸਵੇਰਾ ਟੀਵੀ ਦੇ ਮਾਧਿਅਮ 'ਚ ਰੱਬ ਉਹਨਾਂ ਦੀ ਮਾਤਾ ਜੀ ਨੂੰ ਆਤਮਾ ਨੂੰ ਸ਼ਾਂਤੀ ਦੇਵੇ।